ਦੋ ਟਰਾਲੇ ਨਹੀਂ ਹੈਗੇ ਇਹ, ਬਾਜ਼ਾਰੂ ਥੋੜੀ ਨੇ।
ਕਿੰਨੇ ਤਾਇਆ ਹੁਣ ਤੱਕ?
ਇੱਧਰ ਅੰਮ੍ਰਿਤਸਰ ਏਰੀਆ, ਇੱਧਰ ਬਾਗੀਆਂ ਆਪਣੇ ਹਰਿਆਣੇ ਹਰੂਣੇ ਚ ਸਾਰੇ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਇੱਕ ਬੰਦਾ ਤਾਂ ਫੋਨ ਤੇ ਹੀ ਚਾਹੀਦਾ,
ਅੱਛਾ,
ਦੋ ਇਕੱਠੀਆਂ ਭੇਜਣੀਆਂ ਨੇ ਇੱਕ ਜ਼ਿਮੀਦਾਰ ਦੀਆਂ।
ਲੈ ਵੀ ਟਰਾਲੇ ਬਣਾਈ ਜਾਂਦੇ ਆ, ਟਰਾਲੇ ਤੋਰੀ ਜਾਂਦੇ ਆ, ਸਵਾਦ ਆਇਆ ਪਿਆਗਾ ਪੂਰਾ। ਤੇ ਤੁਸੀਂ ਵੀ ਪੂਰਾ ਸਵਾਦ ਦੇ ਰਹੇ ਹੋ, ਇੰਨੇ ਫੋਨ ਆ ਰਹੇ ਨੇ, ਇੰਨੀ ਵਧੀਆ ਤੁਸੀਂ ਹੰਗਾਰਾ ਭਰ ਰਹੇ ਹੋ ਸਾਨੂੰ। ਕੀ ਹਾਲ ਚਾਲ ਆ ਤਾਇਆ ਜੀ?
ਹਾਂ, ਠੀਕ ਠਾਕ, ਵਧੀਆ।
ਆਪਣੇ 1000 ਸਬਸਕ੍ਰਾਈਬ ਪੂਰੇ ਹੋ ਗਏ ਤਾਇਆ, ਮਤਲਬ ਆਪਾਂ ਨੂੰ 1000 ਲੋਕ ਦੇਖਣ ਲੱਗ ਗਏ ਹੁਣ।
ਬਹੁਤ ਧੰਨਵਾਦ ਲੋਕਾਂ ਦਾ ਭਾਈ।
ਜੇ ਹੁਣ ਆਪਾਂ ਵੀਡੀਓ ਪਾਉਣੇ, ਉਹਨਾਂ ਕੋਲ ਮੈਸੇਜ ਆਇਆ ਕਰੂਗਾ ਵੀ ਆਪਾਂ ਵੀਡੀਓ ਪਾਈ ਆ।
ਹਾਂ, ਜ਼ਰੂਰੀ ਆ।
ਧੰਨਵਾਦ ਕਰਦੇ ਸਾਰਿਆਂ ਦਾ ਹੁਣ।
ਹਾਂ, ਧੰਨਵਾਦ ਜੀ ਸਾਰਿਆਂ ਦਾ। ਸਾਰੇ ਤੁਹਾਨੂੰ Like ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਹਾਂ ਚਲੋ, ਫੋਨ ਫਾਨ ਵਧੀਆ ਆਉਂਦੇ ਨੇ ਤਾਇਆ ਹੁਣ?
ਹਾਂ, ਫੋਨ ਵਾਧੂ।
ਅੱਛਾ, ਕਿਹੜੇ ਕਿਹੜੇ ਟਰਾਲੇ ਖੜੇ ਨੇ ਹੁਣ ਆਪਣੇ ਕੋਲ ਇਹ?
ਹੁਣ ਟਰਾਲੇ ਆਪਣੇ ਲਵੇ ਦੋ ਖੜੇ ਨੇ ਜੀ।
ਅੱਛਾ,
ਇੱਕ ਤਾਂ 12 6.5 ਖੜਾ ਜੀ, ਇੱਕ 11 6.5 ਤਿਆਰ ਹੋ ਰਿਹਾ।
11 6.5 ਤਿਆਰ ਹੋ ਰਿਹਾ, 12 6.5 ਖੜਾ ਹੈਗਾ।
ਹਾਂ, ਇਹ ਵੀ ਤਿਆਰ ਆ, ਕੱਲ ਨੂੰ ਚਲਿਆ ਜਾਣਾ ਜੀ ਇਹ।
ਬਸ ਇਹਦਾ ਕੰਮ ਰਹਿੰਦਾ ਮਤਲਬ ਅਜੇ ਥੋੜਾ ਬਹੁਤਾ ਹੈ।
ਹਾਂ, ਟੇਪ ਦਾ ਰਹਿੰਦਾ, ਬਾਕੀ ਤਾਂ ਕੰਮ ਰੰਗ ਦਾ ਤਾਂ ਹੋ ਗਿਆ। ਆ ਜਾਓ ਜੀ।
ਠੀਕ ਹੈ, ਮਤਲਬ ਉਹੀ ਡਿਜ਼ਾਈਨਿੰਗ ਰਹਿ ਗਈ ਸਾਰੀ ਹਨਾ।
ਹਾਂਜੀ ਜੀ, ਡਾਈਨਿੰਗ ਰਹਿ ਗਈ।
ਠੀਕ ਆ, ਠੀਕ ਆ। ਕੀ ਕੀ ਮਾਲ ਲੱਗਿਆ ਇਹਨੂੰ ਤਾਇਆ?
ਮਾਲ ਇਹਨੂੰ ਲੱਗਿਆ ਜੀ, ਸੇਲ ਦੇ ਹੀ ਮਾਲ ਆ ਸਾਰਾ A to Z।
ਸਾਰਾ ਸੇਲ ਦਾ ਮਾਲ ਆ।
ਹਾਂ,
ਇਹ ਵਿਕ ਗਈ?
ਇਹ ਤਾਂ ਸਾਈ ਤੇ ਬਣਦੀ ਆ ਆਪਣੇ ਲਵੇ ਤਾਂ।
ਇਹ ਸਾਈ ਤੇ ਆ ਕਿਵੇਂ ਆ?
ਇਹ ਵੀ ਸਾਈ ਤੇ ਆ, ਜਾਣੀ ਜਾਂਦੇ ਨੇ ਆਪਣੇ ਲਵੇ ਤਾਂ, ਬੁਕਿੰਗ ਆ ਆਪਣੇ ਲਵੇ ਤਾਂ।
ਮਤਲਬ ਜਾਈ ਜਾਂਦੇ ਆ, ਬੁਕਿੰਗ ਆ। ਅੱਛਾ, ਠੀਕ ਆ,
ਹਾਂ, ਆਪਣੇ ਲਵੇ ਤਾਂ।
ਠੀਕ ਆ ਜੀ, ਠੀਕ। ਆ ਜਾਓ ਇੱਧਰ ਆ ਜਾਓ ਫਿਰ ਮੂਹਰੇ।
ਇਦੋਂ ਬਾਅਦ ਦੋ ਟਰਾਲੇ ਬਣਾਉਣੇ ਨੇ ਵੱਡੇ।
ਕਿਹੜੇ?
ਇੱਕ ਤਾਂ ਬਣਾਉਣਾ 13 7 ਪਟਿਆਲੇ ਦਾ, ਇੱਕ ਬਣਾਉਣਾ 15 ਫੁੱਟਾ 15 7।
ਅੱਛਾ
ਉਹਨਾਂ ਦੀਆਂ ਡੇਟਾਂ ਨੇ ਲੰਮੀਆਂ ਦਿੱਤੀਆਂ ਹੋਈਆਂ ਨੇ, ਕਿਉਂ ਕੰਮ ਮੂਹਰੇ ਐਡਵਾਂਸ ਆ।
ਅੱਛਾ, ਕੰਮ ਮੂਹਰੇ ਐਡਵਾਂਸ ਹੀ ਆ ਹੈ।
ਹਾਂ, ਐਡਵਾਂਸ ਆ ਜੀ।
ਐਂ ਤਾਂ ਹੁਣ ਕੱਢ ਦੋਗੇ ਜੇ ਕੋਈ ਕਸਟਮਰ ਆ ਗਿਆ ਵਿੱਚ ਟਰਾਲਾ ਇੱਕ?
ਹਾਂ, ਕੋਈ ਛੇਤੀ ਵਾਲਾ ਆ ਜਾਂਦਾ ਤਾਂ ਹੀ ਉਹਨਾਂ ਨੂੰ ਟਾਈਮ ਥੋੜਾ ਜਿਹਾ ਵੱਧ ਦੇ ਦਿੰਦੇ ਆ।
ਅੱਛਾ,
ਕੋਈ ਵੀਰ ਨੂੰ ਛੇਤੀ ਜ਼ਰੂਰਤ ਹੁੰਦੀ ਹੈ ਟਰਾਲੇ ਦੀ।
ਠੀਕ ਆ, ਠੀਕ ਆ। ਕੰਮ ਦੇਖ ਲੈ ਵੀਰੇ ਆ ਕੇ, ਇੱਧਰ ਕੰਮ ਦਿਖਾ ਦੇ ਲਵੇ ਆ ਕੇ ਇੱਕ ਵਾਰੀ। ਵੈਲਡਿੰਗ ਬੁਲਡਿੰਗ ਦੇਖ ਲੈ ਵੀਰੇ, ਬਾਕੀ ਆਪਾਂ ਦਿਖਾਉਂਦੇ ਹੀ ਰਹਿਣੇ ਆ ਹਨਾ, ਦੇਖ ਲਓ। ਤੇ ਜਿਹੜੇ ਤਾਏ ਜਿਹੜੇ ਇੱਕ ਵਾਰੀ ਕਹਿ ਦੇ ਵੀ ਜਿਹੜੇ ਨਵੇਂ ਦੇਖ ਰਹੇ ਨੇ ਉਹ ਆਪਾਂ ਨੂੰ ਕਰ ਲੈਣਾ ਫੋਲੋ।
ਹਾਂ ਜੀ, ਜਿਹੜੇ ਨਵੇਂ ਦੇਖ ਰਹੇ ਨੇ ਵੀਰ, ਉਹ ਆਪਾਂ ਨੂੰ ਫੋਲੋ ਕਰ ਲੈਣ।
ਲੈ ਵੀਰੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਕਮੈਂਟ ਕਰ ਦਿਓ।
ਹਾਂ ਹਾਂ, ਬਾਕੀ ਚੀਜ਼ ਆਪਣੀ ਹੋ ਗਈ ਐਨ ਪੂਰੀ ਗੁੰਦ ਕੇ ਬਣਾਈ ਹੋਈ।
ਠੀਕ ਆ, ਠੀਕ ਆ। ਇਹ ਕਿੰਨਾ ਗਲਾ ਗੁਲਾ ਕਿਵੇਂ, ਇਹ ਗਲਾ ਗੁਲਾ ਕਿੰਨਾ ਰੱਖਿਆ ਹੋਇਆ ਤਾਇਆ ਇਹਦਾ?
ਆਪ ਦੀ ਕਾਰਾਗਰੀ ਕਰੀ ਹੋਈ ਹੈ ਸਾਰੀ। ਗਲਾ ਇਹਦਾ ਆਪਣਾ 4 ਫੁੱਟ ਆ ਜੀ ਪੂਰਾ, 12 6.5 ਦਾ।
ਪੂਰਾ 4 ਫੁੱਟ ਆ।
ਹਾਂ, ਉਰੇ ਤੱਕ ਇਹਦੀ ਕਾਢ ਹੁੰਦੀ ਹੈ ਇਹ ਲੰਬਾਈ, ਇਹ 4 ਫੁੱਟ ਰੱਖਦੇ ਆ।
ਅੱਛਾ, ਹਾਂ, ਇਹ 4 ਫੁੱਟ ਰੱਖਦੇ ਆ।
ਹਾਂ, ਥੋੜੀ ਜਿਹੀ ਜਿਹੜੀ ਵੱਡੀ ਟਰਾਲੀ ਹੁੰਦੀ ਜਿਵੇਂ 15 ਫੁੱਟੀ ਜਾਂ 14 ਫੁੱਟੀ, ਉਹਦੀ 2 ਇੰਚ ਹੋਰ ਵਧਾ ਦਿੰਦੇ ਆ।
ਜੇ ਘੱਟ ਹੋਵੇ ਤਾਂ ਇਹ ਫਿਰ ਕੀ ਦਿੱਕਤ ਆਉਂਦੀ ਆ ਆਪਾਂ ਨੂੰ?
ਘੱਟ ਹੋਵੇ ਫਿਰ ਹੁਣ ਆਇਆ ਜੀ, ਕਟਾਈ ਹੁੰਦੀ ਹੈ, ਇੱਕ ਸਪੀਕਰ ਲੱਗੇ ਹੁੰਦੇ ਨੇ, ਟਰੈਕਟਰਾਂ ਦੇ, ਉਹਨਾਂ ਦੀ ਦਿੱਕਤ ਆਉਂਦੀ ਹੈ ਫਿਰ।
ਅੱਛਾ, ਵੀ ਆਹ ਚੀਜ਼ਾਂ ਵਿੱਚ ਲੱਗਦੇ ਨੇ ਉਹਨਾਂ ਦੇ ਹੈ।
ਹਾਂ, ਇਹਦੇ ਕਰਕੇ ਕਟਾਈ ਛੇਤੀ ਹੋ ਜਾਂਦੀ ਹੈ।
ਠੀਕ ਆ, ਠੀਕ ਆ। ਲੈ ਵੀਰੇ, ਹਜੇ ਇਹ ਟਰਾਲੇ ਦਾ ਕੰਮ ਪਿਆ ਹੈਗਾ, ਪਰ ਟਰਾਲੇ ਦੀ ਫਿਨਿਸ਼ਿੰਗ ਦੇਖ ਲਓ, ਡਿਜ਼ਾਈਨ ਦੇਖ ਲਓ, ਪੂਰਾ ਓਕੇ ਕਰਿਆ ਪਿਆ ਹੈਗਾ। ਮਤਲਬ ਹਜੇ ਕੰਮ ਹੋਇਆ ਨਹੀਂ, ਫਿਰ ਵੀ ਟਰਾਲਾ ਪੂਰਾ ਜੱਚ ਰਿਹਾ। ਰੰਗ ਤਾਂ ਆ, ਰੰਗ ਬੜਾ ਸੋਹਣਾ ਕੀਤਾ ਹੋਇਆ। ਕਿਹੜਾ ਰੰਗ ਆ ਇਹ?
ਰੰਗ ਇਹਨੂੰ HD ਦਾ ਕਰਿਆ।
ਪੂਰਾ ਹੈ, ਰੰਗ ਵੀ ਟੌਪ ਦਾ ਕਰਦੇ ਹੋ, ਗਰੰਟੀ ਦਿੰਦੇ ਹੋ ਹੈ ਕੰਮ ਦੀ ਪੂਰੀ?
ਪੂਰਾ, ਪੂਰੀ ਪੂਰੀ ਫੁੱਲ ਗਾਰੰਟੀ।
ਠੀਕ ਆ। ਇੱਧਰ ਵੀ ਦੱਸ ਦੇ ਫਿਰ, ਇੱਕ ਟਰਾਲਾ ਆਪਣੇ ਕੋਲ ਖੜਾ, ਇੱਕ ਆਹ ਵਿਚਾਰਾ ਛੋਟਾ।
ਇਹ ਹਾਂ, ਆ MC ਦਾ ਬਣਾਇਆ।
ਅੱਛਾ, ਠੀਕ ਆ। ਵੀ ਮਿਕਸ ਲਾਇਆ ਮਾਲ ਇਹ ਤੇ?
ਇਹ ਸਾਰਾ ਹੀ MC ਦਾ।
ਅੱਛਾ, MC ਦਾ।
ਹਾਂ, ਇਹਨੂੰ ਸਾਰਾ ਹੀ MC ਦਾ।
ਠੀਕ ਆ।
10 3 ਦੀ ਚਾਸੀ, ਵਿਚਲੀ ਲਿਫਟ ਵਾਲੀ 5 2.5 ਦੀ ਆ, 3 1.5 ਦੇ ਬੱਤੇ, ਇਹ ਸਾਰੇ MC ਦੇ ਨੇ।
ਹਾਂ, ਅੱਛਾ
ਐਂਗਲ ਆ ਜੰਡੂ ਦੀ, 2 ਇੰਚ 2 ਸੂਤ।
ਅੱਛਾ, 2 ਇੰਚੀ 2 ਸੂਤ।
ਫਰਸ਼ ਇਹਨੂੰ ਹੈਗਾ 4M ਦਾ, ਛੈਡਾ ਹੈਗੀਆਂ ਇਹਨੂੰ 12 ਗੇਜ।
ਅੱਛਾ, 12 ਗੇਜ।
ਹਾਂ,
ਠੀਕ ਆ, ਠੀਕ ਆ, ਠੀਕ ਆ। ਆ ਦਿਖਾ ਦੇ ਵੀਰੇ ਇੱਧਰ ਆ ਕੇ, ਟਰਾਲੀ ਖੁੱਲੀ ਪਈ ਆ।
ਬਾਕੀ ਦਿਖਾਓ ਭਾਈ ਟਰਾਲੀ ਆਲੇ ਦਾਲੇ ਫਿਰ ਤੁਰ ਕੇ।
ਆ ਦੇਖ ਲੈ ਵੀਰੇ ਟਰਾਲੀ ਇਧਰੋਂ ਹਜੇ।
ਟਰਾਲੀ ਦੇ ਵੱਟ ਕੱਢੇ ਪਏ ਨੇ, ਹਜੇ ਤਾਂ ਗ੍ਰਾਈਂਡਰ ਗਰਾਊਂਡਰ ਹੋ ਰਿਹਾ, ਵਧੀਆ ਸਫਾਈ ਹੋ ਰਹੀ ਹੈ। ਦੇਖੋ ਐਨ ਲਹਿਰਾਂ ਲੂਰਾਂ ਛਾਲੀਆਂ ਚਚਾਈਆਂ ਪਈਆਂ ਨੇ।
ਵਾਹ ਜੀ ਬਾਤ ਹੈ ਜੀ। ਅੱਛਾ, ਬੈੱਡ ਲੱਗੂ ਇਹਨੂੰ ਫਿਰ ਹੈ
ਬੈੱਡ ਇਹਨੂੰ 3 ਫੁੱਟ ਤਿਆਰ ਕਰਕੇ ਦਵਾਂਗੇ ਕੱਲ ਨੂੰ, ਵਾਲਾ ਤੂੜੀ ਤਾੜੀ ਤੇ ਕੰਮ ਵਾਲੇ ਫਸਲਵਾੜੀ ਖੁੱਲੀ ਪੈ ਜਾਂਦੀ ਆ।
ਵੀ ਦਬਦਾ ਨਹੀਂ ਹੈ ਟਰਾਲਾ ਆਪਣਾ।
ਨਾ ਨਾ, ਇਹਨੇ ਕੀ ਦੱਬਣਾ, ਚਾਹੇ ਦਿਨ ਰਾਤ ਭਰਤੇ ਚਲਾਈ ਚੱਲਣ ਇਹਨਾਂ ਨੂੰ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਇਹ ਉਹ ਟਰਾਲੇ ਨਹੀਂ ਹੈਗੇ, ਇਹ ਬਾਜ਼ਾਰੂ ਥੋੜੀ ਨੇ।
ਕਿੱਥੇ ਕਿੱਥੇ ਬਾਗੀਆਂ ਟਰਾਲੀਆਂ ਆਪਣੀਆਂ ਤਾਇਆ ਹੁਣ ਤੱਕ? ਦੂਰ ਕਿੱਥੇ ਕਿੱਥੇ ਬਾਗੀਆਂ ਟਰਾਲੀਆਂ?
ਟਰਾਲੀਆਂ ਤਾਂ ਸਾਰੇ ਏਰੀਏ 'ਚ ਹੀ ਬਾਗੀਆਂ ਆਪਣੀਆਂ, ਇੱਧਰ ਅੰਮ੍ਰਿਤਸਰ ਏਰੀਆ, ਇੱਧਰ ਬਾਗੀਆਂ ਆਪਣੇ ਹਰਿਆਣੇ ਹਰੂਣੇ 'ਚ ਸਾਰੇ ਬਾਗੀਆਂ, ਹੋਰ ਚੰਡੀਗੜ੍ਹ ਬਾਗੀਆਂ ਆਪਣੀਆਂ ਟਰਾਲੀਆਂ।
ਅੱਛਾ, ਲੈ ਫੋਨ ਖਾਸੇ ਆਉਂਦੇ ਨੇ ਹੈ ਫਿਰ ਕਹਿੰਦੇ।
ਆ ਤਾਂ ਚੱਲੀ ਜਾਂਦਾ ਜੀ ਫੋਨਾਂ ਦਾ ਤਾਂ ਕੰਮ, ਇੱਕ ਬੰਦਾ ਤਾਂ ਫੋਨ ਤੇ ਹੀ ਚਾਹੀਦਾ।
ਠੀਕ ਆ, ਠੀਕ ਆ, ਠੀਕ ਆ। ਇੱਕ ਜੈਕ ਵਾਲੀ ਆ ਇਹ, ਲਿਫਟ ਵਾਲੀ ਆ।
ਲਿਫਟ ਵਾਲੀ, ਹਾਂ, ਜੈਕ
ਅੱਛਾ, ਜੈਕ ਕਿਹੜਾ ਲਾਉਂਗੇ ਫਿਰ ਇਹ ਚ?
ਜੈਕ 33 ਇੰਚ ਲਾਵਾਂਗੇ। ਆ ਦੇਖੋ ਜੀ, ਆ ਪਿਆ ਕੰਪਨੀ ਵੀ ਦੇਖੋ ਜੀ, ਪੂਰੀ ਗਾਰੰਟੀ ਵਾਲਾ ਜੈਕ ਹੈ ਜੀ ਇਹ, ਫੁੱਲ ਸਪੀਡ ਹੈ ਇਹਦੀ।
ਆ ਪਿਆ ਲੈ ਵੀਰੇ, ਜੈਕ ਵੀ ਪਿਆ ਆਪਣਾ। ਲੈ ਵੀਰੇ, ਲੈ ਵੀਰੇ, ਫੁੱਲ ਸਪੀਡ ਆ ਹੈ। ਇਹਦੀ ਕਿੰਨੀ ਗਾਰੰਟੀ ਗਰੰਟੀ ਹੁੰਦੀ ਆ?
ਇਹਦੀ ਹੁੰਦੀ ਆ 6 ਮਹੀਨਿਆਂ ਦੀ ਜੀ।
6 ਮਹੀਨੇ ਹੈ।
ਹਾਂ, ਫੁੱਲ ਇਹਦੇ ਮੋਹਰ ਲਾਈ ਹੁੰਦੀ ਉਹਦੇ ਉੱਪਰ।
ਠੀਕ ਆ, ਠੀਕ ਆ। ਮੋਹਰ ਨਾਲ ਕੰਮ ਹੁੰਦਾ ਹੈ ਇਹ ਤੇ ਫਿਰ ਸਾਰਾ।
ਹੋਰ ਆ ਡੇਟ ਦਿੱਤੀ, ਡੇਟ ਦਿੱਤੀ ਹੁੰਦੀ ਹੈ।
ਲੈ ਵੀਰੇ, ਮੋਹਰ ਮੂਰ ਸਾਰਾ ਓਕੇ ਹੈਗਾ, ਪੂਰਾ ਓਕੇ ਹੋਇਆ ਪਿਆ ਹੈਗਾ ਟਰਾਲਾ। ਆਹ ਦੇਖ ਲਓ, ਇੱਕ ਆਹ ਖੜਾ ਹੈਗਾ, ਹੋਰ ਟਰਾਲੇ ਬੰਨ ਗਏ ਅੱਗੇ ਵੱਡੇ, ਤੋਰੀ ਜਾਂਦੇ ਆ, ਫੋਨ ਆਈ ਜਾਂਦੇ ਨੇਗੇ।
ਹਾਂ, ਕੱਲ ਨੂੰ ਦੋ ਦਾ ਮਾਲ ਹੋਰ ਆਉਣਾ ਜੀ।
ਅੱਛਾ, ਦੋ ਦਾ ਮਾਲ ਕੱਲ ਨੂੰ ਹੋਰ ਆਜੂ ਹੈ,
ਹਾਂ, ਦੋ ਇਕੱਠੀਆਂ ਭੇਜਣੀਆਂ ਨੇ ਇੱਕ ਜ਼ਿਮੀਦਾਰ ਦੀਆਂ, ਉਸ ਤੋਂ ਬਾਅਦ ਵੱਡੀਆਂ ਬਣਾਵਾਂਗੇ।
ਵੱਡੀਆਂ ਬਣਾਵਾਂਗੇ। ਠੀਕ ਆ। ਡਿਜ਼ਾਈਨਿੰਗ ਵਗੈਰਾ ਫਿਰ ਖੁਦ ਹੀ ਸਾਰੀ ਖੁਦ ਹੀ ਕਰਦੇ ਆ ਆਪਾਂ ਹੁਣ?
ਹਾਂਜੀ ਹਾਂ, ਸਾਰੀ ਆ ਟੇਪ ਟੂਪ ਆਪੇ ਕਟਾਉਣੇ ਅਸੀਂ, ਆਪੇ ਲਵਾਉਣੇ ਆ।
ਬਸ ਠੀਕ ਆ, ਠੀਕ ਆ, ਚਲੋ ਵਧੀਆ ਵਧੀਆ। ਤੇ ਇਹ ਵੀਰੇ ਆਪਣੇ ਚੈਨਲ ਨੂੰ ਜਿਹੜੇ ਨਵੇਂ ਨੇ ਉਹ ਵੀਰੇ ਸਬਸਕ੍ਰਾਈਬ ਕਰ ਲਓ, Like Comment ਕਰ ਦਿਓ ਹਨਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਨੰਬਰ ਨੀਚੇ ਚੱਲ ਰਹੇ ਨੇਗੇ, ਉਹਨਾਂ ਦੇ ਕੰਟੈਕਟ ਕਰ ਲਓ। ਕੁਝ ਵੀ ਪੁੱਛਣਾ ਜਾਂ ਫਿਰ ਕੋਈ ਇਨਫੋਰਮੇਸ਼ਨ ਲੈਣੀ ਆ ਤਾਏ ਨੂੰ ਫੋਨ ਸਿੱਧਾ, ਆਪਾਂ ਨੰਬਰ ਤਾਏ ਦਾ ਹੀ ਦੇ ਰਹੇ ਹਾਂ ਨੀਚੇ, ਆਪਣਾ ਕੰਟੈਕਟ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।